ਆਪਣਾ ਜੀ ਹਰਜਿੰਦਰ ਸਿੰਘ, ਪਿੰਡ ਸ਼ਾਹਪੁਰਾ ਜੀ, ਡਿਸਟ੍ਰਿਕਟ ਫਾਜ਼ਿਲਕਾ। ਅੱਜ ਜੀ ਸਾਰੇ ਕਿਸਾਨ ਜਿਹੜੇ ਹੈਗੇ ਆ ਵੀਰ, ਜੋ ਖਨੌਰੀ ਤੋਂ ਸਾਡੇ ਜਗਜੀਤ ਸਿੰਘ ਡੱਲੇਵਾਲ ਨੂੰ, ਸਾਡੇ ਲੀਡਰ ਨੂੰ ਸਰਕਾਰ ਨੇ ਧੱਕੇ ਨਾਲ ਡਿਟੇਨ ਕੀਤਾ, ਉਹਦੇ ਸਬੰਧ ਦੇ ਵਿੱਚ ਸਾਰੇ ਜਿਹੜੀ ਸਮੂਹ ਸੰਗਤ ਆਸੇ-ਪਾਸੇ ਪਿੰਡਾਂ ਦੀ ਇਕੱਠੀ ਹੋਈ ਵੀ ਹੈ। ਕੁਝ ਸਾਡੇ ਇੱਥੋਂ ਸਾਡੇ ਲੀਡਰਾਂ ਨੂੰ ਜਿਹੜੀ ਪੁਲਿਸ ਧੱਕੇ ਨਾਲ ਪ੍ਰਸ਼ਾਸਨ ਇੱਥੋਂ ਵੀ ਡਿਟੇਨ ਕਰਕੇ ਫਾਜ਼ਿਲਕਾ ਦੀ ਪੁਲਿਸ ਲੈ ਕੇ ਗਈ ਹੈ। ਸੋ ਜਿਹੜੀ ਅੱਗੇ ਦੀ ਰਣਨੀਤੀ ਅਸੀਂ ਉਹਦੇ ਸਬੰਧ ਦੇ ਵਿੱਚ ਅਸੀਂ ਬਣਾ ਰਹੇ ਹਾਂ ਵੀ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਛਡਾਉਣ ਲਈ ਤੇ ਹੋਰ ਜਿਹੜੇ ਕਿਸਾਨ ਹੈਗੇ ਆ ਸਾਡੇ ਲੀਡਰ, ਜਿਵੇਂ ਅਰਨੀਵਾਲਾ ਵਿਖੇ ਰਾਤ ਸਾਡੇ ਪਿੰਡ ਸ਼ਾਹਪੁਰਾ ਦੇ ਕਰੀਬ ਦਸ ਕਿਸਾਨਾਂ ਨੂੰ ਉਹਨਾਂ ਨੇ ਅਰੈਸਟ ਕੀਤਾ, ਉਹਨਾਂ ਨੂੰ ਛਡਾਉਣ ਦੇ ਤੇ ਸਮੁੱਚੇ Punjab ਦੇ ਕਿਸਾਨਾਂ ਨੂੰ ਛਡਾਉਣ ਦੇ ਸੰਬੰਧ ਦੇ ਵਿੱਚ ਡੱਲੇਵਾਲ ਦੇ ਹੱਕ ਦੇ ਵਿੱਚ ਅਸੀਂ ਇਹ ਜਿਹੜਾ ਇਕੱਠ ਕੀਤਾ ਅੱਜ ਪਿੰਡ ਥੇ ਕਲੰਦਰ ਵਿਖੇ। ਸੋ ਜੇ ਅੱਗੇ ਮੰਨ ਲਓ ਵੀ ਸਰਕਾਰ ਕਿਸਾਨਾਂ ਨਾਲ ਐਵੇਂ ਧੱਕਾ ਕਰੂਗੀ, ਜੋ ਸਾਨੂੰ ਲੱਗਿਆ ਵੀ ਸਰਕਾਰ ਜਿਹੜੀ ਹੈ ਉਹ ਸੈਂਟਰ ਦੀ ਸਰਕਾਰ ਨਾਲ ਮਿਲ ਗਈ ਆ, ਮੋਦੀ ਸਰਕਾਰ ਨਾਲ ਮਿਲ ਗਈ ਹੈ, ਜਿਵੇਂ ਮੋਦੀ ਸਰਕਾਰ ਨੇ ਕੀਤਾ ਸੀ ਉਵੇਂ Punjab ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਇਸ ਗੱਲਾਂ ਤੇ ਉਤਰ ਆਈ ਹੈ। ਜੋ ਬਹੁਤ ਹੀ ਇਹ ਨਿੰਦਣਯੋਗ ਗੱਲ ਹੈਗੀ ਹੈ ਵੀ ਸਰਕਾਰ ਨੇ ਜਿਹੜਾ ਕਿਸਾਨਾਂ ਦੇ ਨਾਲ ਮੀਟਿੰਗ ਦੇ ਦਾ ਜਿਹੜਾ ਦੇ ਕੇ ਉਹਨਾਂ ਨੂੰ ਸੱਦਾ ਤੇ ਉਹਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਇਹ ਬਹੁਤ ਹੀ ਨਿੰਦਣਯੋਗ ਹੈ। ਇਹਦੀ ਅਸੀਂ ਬਹੁਤ ਸਾਰੇ ਹੀ ਕਿਸਾਨ ਵੀਰ ਇਹਦੀ ਨਿਖੇਧੀ ਕਰਦੇ ਹਾਂ, ਪੁਰਜੋਰ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਗਜੀਤ ਸਿੰਘ ਡੱਲੇਵਾਲ ਨੂੰ ਰਿਹਾ ਕੀਤਾ ਜਾਵੇ ਤੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਉਹ ਜਿਹੜੀਆਂ ਸੈਂਟਰ ਸਰਕਾਰ ਨੂੰ ਵੀ ਤੇ Punjab ਸਰਕਾਰ ਨੂੰ ਵੀ ਇਹ ਮੰਗੀਆਂ ਜਾ ਮੰਨੀਆਂ ਜਾਣ। ਡਿਟੇਨ ਜੀ ਜਿਹੜੇ ਖਨੌਰੀ ਬਾਰਡਰ ਤੇ ਸੀ ਸਾਰੇ ਸਾਡੇ ਜਿਹੜੇ ਟਰੈਕਟਰ ਭੰਨ ਤੋੜ ਕਰਤੀ, ਇੱਥੋਂ ਇੱਥੋਂ ਕਰੀਬ ਥਾਣਾ ਅਰਨੀ ਵਾਲੇ ਵਿਖੇ ਬਾਰਾਂ ਤੇਰਾਂ ਜਿਹੜੇ ਕਿਸਾਨ ਹੈਗੇ ਆ, ਪੰਦਰਾਂ ਦੇ ਕਰੀਬ ਹੋਣਗੇ, ਉਹ ਰਾਤ ਹੀ ਡਿਟੇਨ ਕੀਤੇ ਆ। ਇੱਥੋਂ ਵੀ ਕਰੀਬ ਚਾਲੀ ਪੰਤਾਲੀ ਦੇ ਪੰਜਾਹ ਦੇ ਕਰੀਬ ਜਿਹੜੇ ਕਿਸਾਨ ਆ ਡਿਟੇਨ ਕਰ ਲਏ ਆ ਉਹਨਾਂ ਨੇ, ਪੁਲਿਸ ਨੇ। ਸਾਨੂੰ ਵੀ ਇਹ ਡਰ ਆ, ਡਰ ਦਾ ਮਾਹੌਲ ਹੈ ਜੀ। ਹੁਣ ਪੁਲਿਸ ਪ੍ਰਸ਼ਾਸਨ ਪੂਰਾ ਮੁਸਤੈਦੀ ਨਾਲ ਇਹ ਪਿੰਡਾਂ ਦੇ ਵਿੱਚ ਗੇੜੇ ਵੀ ਕੱਢ ਰਹੇ ਹੈਗੇ ਆ। ਜਿਹੜੇ ਮੇਨ ਲੀਡਰ ਹੈ ਉਹਨਾਂ ਨੂੰ ਵੀ ਅਰੈਸਟ ਕਰਨ ਦਾ ਸਾਨੂੰ ਖਤਰਾ ਹੈਗਾ, ਕਿਉਂ ਕਿਉਂਕਿ ਪ੍ਰੋਟੈਸਟ ਹੀ ਨਹੀਂ ਕਰਨ ਦੇ ਰਹੇ ਸਰਕਾਰ। ਜਿਹੜੀ ਸਰਕਾਰ ਸੀਗੀ ਕਹਿ ਰਹੀ ਸੀ ਵੀ ਅਸੀਂ ਕਿਸਾਨਾਂ ਦੀ ਸਰਕਾਰ ਆ, ਕਿਸਾਨਾਂ ਦੇ ਆਧਾਰ ਤੇ ਬਣੀ ਸੀ। ਕਹਿ ਭਗਵੰਤ ਮਾਨ ਕਹਿ ਰਿਹਾ ਸੀਗਾ ਵੀ ਮੈਂ ਕਿਸਾਨ ਦਾ ਮੁੰਡਾ, ਮਾਸਟਰ ਦਾ ਮੁੰਡਾ, ਉਹ ਕਿਸਾਨਾਂ ਦੇ ਖਿਲਾਫ ਚੱਲ ਰਿਹਾ। ਹੁਣ ਅੱਜ ਦਾ ਐਕਸ਼ਨ ਪਲਾਨ ਸੀ ਅਸੀਂ ਜੀ ਰੋਡਾਂ ਤੇ, ਪਹਿਲੀ ਗੱਲ ਤਾਂ ਅਸੀਂ ਇਹ ਸੀਗਾ ਵੀ ਸਾਡੇ ਰੋਡ ਜਾਮ ਕਰਨੇ ਸੀ ਅਸੀਂ, ਪਰ ਅਸੀਂ ਥੋੜਾ ਜਿਹਾ ਸੋਚ ਵਿਚਾਰ ਕਰਕੇ ਅਸੀਂ ਉਸ ਤਰੀਕਾ ਅਪਣਾ ਰਹੇ ਹਾਂ ਕੋਈ ਹੁਣ ਮੀਟਿੰਗ ਕਰਕੇ ਦੇਖਦੇ ਆਂ ਵੀ ਕੱਲ੍ਹ ਤੇ ਜਾਂ ਸ਼ਾਮ ਤੇ ਕੋਈ ਪ੍ਰਬੰਧ ਕਰਕੇ, ਜਿਵੇਂ ਵੀ ਅੱਗੇ ਕਾਲ ਆਊਗੀ ਉੱਪਰੋਂ, ਉਸ ਤਰੀਕੇ ਨਾਲ ਅਸੀਂ ਅੱਗੇ ਜਿਹੜਾ ਪ੍ਰਬੰਧ ਕਰਕੇ ਤੇ ਉਸ ਤਰੀਕੇ ਨਾਲ ਅਸੀਂ ਜਿਹੜਾ ਅੱਗੇ ਚੱਲਾਂਗੇ। ਜਥੇਬੰਦੀ ਨੂੰ ਲੀਡ ਤਾਂ ਜੀ ਜਗਜੀਤ ਸਿੰਘ ਡੱਲੇਵਾਲ ਹੀ ਕਰ ਰਹੇ ਆ ਤੇ ਹੋਰ ਵੀ ਨਾਲ ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਦੇ ਆਧਾਰ ਤੇ ਹੀ ਚੱਲ ਰਹੇ ਆ ਸਾਰੇ। ਮੈਸੇਜ ਇਹ ਹੀ ਆ ਰਹੇ ਆ ਵੀ ਜੇ ਆਪਾਂ ਜਿਹੜੀਆਂ ਮੰਗਾਂ ਆਪਣੀਆਂ ਮਨਵਾਉਣੀਆਂ, ਹੋਰ ਕਿਸੇ ਵੀ ਆਪਾਂ ਮੰਨ ਲਓ ਵੀ ਗੱਲ ਤੋਂ ਪਿੱਛੇ ਨਹੀਂ ਹਟਣਾ ਜਿੰਨਾ ਚਿਰ ਮੰਗਾਂ ਨਾ ਮੰਨੀਆਂ ਜਾਣਗੀਆਂ। ਇਸੇ ਤਰ੍ਹਾਂ ਪ੍ਰੋਟੈਸਟ ਹੁੰਦੇ ਰਹਿਣਗੇ, ਕਿਸਾਨ ਵੱਧ ਤੋਂ ਵੱਧ ਰਲੀ ਜਾਂਦੇ। ਪ੍ਰਸ਼ਾਸਨ ਨਾਲ ਹਜੇ ਕੋਈ ਗੱਲਬਾਤ ਨਹੀਂ ਹੋਈ, ਕਿਸੇ ਨਾਲ ਵੀ ਗੱਲ ਨਹੀਂ ਹੋਈ।
ਤੁਹਾਡੇ ਨਾਲ ਕੋਈ ਗੱਲ ਹੋਈ?
ਉਹ ਤਾਂ ਪੁਲਿਸ ਤਾਂ ਆਉਂਦੀ ਹੈ, ਜੇ ਕੋਈ ਪੰਜ ਬੰਦੇ ਖੜੇ ਹੈਗੇ ਆ, ਕਿਤੇ ਵੀ ਖੜੇ ਦਿਸਦੇ ਆ ਤੇ ਉਹਨਾਂ ਨੂੰ ਚੱਕ ਕੇ ਉਹ ਲੈ ਜਾਂਦੇ ਆ। ਤੇ ਗੁਰਦੁਆਰੇ ਦੇ ਵਿੱਚ ਇਕੱਠ ਦੇ ਅਸੀਂ ਹਜੇ ਸੜਕ ਤੇ ਨਹੀਂ ਗਏ ਜੀ।
ਅੱਛਾ।
ਜੇ ਬਾਹਰ ਨਿਕਲਾਂਗੇ ਤੇ ਉੱਥੇ ਡਿਟੇਨ ਕਰਨਗੇ ਉਹ। ਐਕਚੁਅਲੀ ਜੇ ਵੀ ਜੋ ਵੀ ਰੋਡ ਤੇ ਜਾਊਗਾ ਉਹਨੂੰ ਡਿਟੇਨ ਕਰਨ ਦਾ ਉਹ ਮੈਸੇਜ ਦੇ ਗਏ ਆ ਵੀ ਜੇ ਕੋਈ ਰੋਡ ਤੇ ਜਾਊਗਾ ਤੇ ਉਹਨੂੰ ਅਸੀਂ ਡਿਟੇਨ ਕਰਾਂਗੇ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਆਜਮਾਲਾ, ਪਿੰਡ ਪ੍ਰਧਾਨ ਹੈ। ਅਸੀਂ ਤਾਂ ਇਸ ਕਰਕੇ ਆਏ ਵੀ ਜਿਹੜਾ ਜੋ ਸਰਦਾਰ ਡੱਲੇਵਾਲ ਸਿੰਘ ਨੂੰ ਇਹਨਾਂ ਨੇ ਕੱਲ੍ਹ ਮੀਟਿੰਗ ਚੱਲ ਰਹੀ ਸੀ, ਉਹਦੇ ਵਿੱਚ ਇਹਨਾਂ ਨੇ ਉਹਨੂੰ ਗ੍ਰਿਫਤਾਰੀ ਕੀਤਾ ਹੈ। ਗ੍ਰਿਫਤਾਰ ਕਰਨ ਦੇ ਬਾਵਜੂਦ ਉੱਥੋਂ ਜਿਹੜਾ ਬਾਅਦ ਚ ਉਹਨਾਂ ਨੂੰ ਲੈ ਗਏ ਆ, ਪੰਧੇਰ ਸਾਹਿਬ ਨੂੰ ਵੀ ਕੀਤਾ ਹੈ। ਅਸੀਂ ਤਾਂ ਉਸ ਸੰਬੰਧ 'ਚ ਆਏ ਵੀ ਜਿਹੜੇ ਸਾਡੇ ਬੰਦੇ ਚੱਕ ਕੇ ਲੈ ਕੇ ਗਏ ਆ ਕਿਸਾਨ ਭਰਾਵਾਂ ਨੂੰ, ਉਹ ਗਲਤ ਕੀਤਾ ਇਹਨਾਂ ਨੇ। ਜੋ ਸਾਡਾ ਖਨੌਰੀ ਬਾਰਡਰ ਤੇ ਨੁਕਸਾਨ ਟਰੈਕਟਰ ਟਰਾਲੀਆਂ ਦਾ, ਦੋ ਤੰਬੂਆਂ ਦਾ, ਹੋਰ ਸਾਡਾ ਨੁਕਸਾਨ ਬਹੁਤ ਜ਼ਿਆਦਾ ਕੀਤਾ। ਉਹ ਇਹਨਾਂ ਨੂੰ ਨਹੀਂ ਕਰਨਾ। ਪ੍ਰਸ਼ਾਸਨ ਨੂੰ ਪਹਿਲਾਂ ਅਸੀਂ ਸਾਨੂੰ ਕਾਲ ਦੇ ਦਿੰਦੇ, ਟਾਈਮ ਦਿੰਦੇ, ਬਾਈ ਤੁਹਾਨੂੰ ਦੋ ਘੰਟੇ ਦਾ ਦੋ ਘੰਟੇ ਟਾਈਮ ਦਿੱਤਾ ਵੀ ਤੁਸੀਂ ਆਪਦਾ ਸਮਾਨ ਚੱਕ ਲਓ, ਅਸੀਂ ਆਪੇ ਕਿਸਾਨ ਖਾਲੀ ਕਰ ਦਿੰਦੇ। ਇਹਨਾਂ ਨੇ ਦੇਖ ਕੇ ਕੋਈ ਕਿਸੇ ਨੂੰ ਟਾਈਮ ਨਹੀਂ ਦਿੱਤਾ ਗਿਆ। ਇਹ ਭਗਵੰਤ ਮਾਨ ਸਰਕਾਰ ਹੈ ਜਿਹੜੀ, ਇਹ ਧੱਕਾ ਕਰਨ ਤੇ ਤੁਲੀ ਹੋਈ ਹੈ, ਕਿਸਾਨਾਂ ਨੂੰ ਮਾਰਨ ਤੇ ਤੁਲੀ ਹੋਈ ਹੈ। ਜਿਹੜੀਆਂ ਸਾਡੀਆਂ ਮੰਗਾਂ, ਜਾਇਜ਼ ਮੰਗਾਂ ਸਾਡੀਆਂ ਮੰਗਾਂ ਸਾਡੀਆਂ ਮੰਨੀਆਂ ਜਾਣ। ਜਿਹੜੇ ਸਾਡੇ ਕਿਸਾਨ ਵੀਰ ਗ੍ਰਿਫਤਾਰ ਕੀਤੇ ਆ ਗਲਤ, ਉਹਨਾਂ ਨੂੰ ਸਾਡਾ ਰਿਹਾ ਕੀਤਾ ਜਾਵੇ। ਸਰਦਾਰ ਡੱਲੇਵਾਲ ਸਿੰਘ ਜੀ ਨੂੰ ਵੀ ਰਿਹਾ ਕੀਤਾ ਜਾਵੇ। ਸਾਡੀ ਤਾਂ ਬੇਨਤੀ ਇਹ ਹੈ ਜੀ। ਸਾਡੇ ਧਰਨੇ ਨਾਲ ਸਾਡਾ ਧਰਨਾ ਜੋ ਲੱਗਿਆ ਸ਼ਾਂਤਮਈ ਧਰਨਾ ਲੱਗਿਆ। ਸਾਡਾ ਧਰਨਾ ਇੱਕ ਸਾਈਡ ਤੇ ਲੱਗਿਆ, ਰੋਡ ਚੱਲ ਰਹੀ ਹੈ। ਧਰਨਾ ਤਾਂ ਅੱਗੋਂ ਬੰਦ ਤਾਂ ਰਸਤਾ ਤਾਂ ਹਰਿਆਣਾ ਸਰਕਾਰ ਨੇ ਬੰਦ ਕੀਤਾ, Punjab ਸਰਕਾਰ ਨੇ ਤਾਂ ਕੋਈ ਬੰਦ ਨਹੀਂ ਕੀਤਾ। ਇੱਕ ਸਾਲ ਤੇ ਦੋ ਮਹੀਨੇ ਹੋ ਗਏ ਬੈਠਿਆਂ ਨੂੰ, ਕਿਸਾਨਾਂ ਨੇ ਕੋਈ ਰਸਤਾ ਨਹੀਂ ਬੰਦ ਕੀਤਾ। ਐਂਬੂਲੈਂਸ ਵੀ ਜਾਂਦੀਆਂ, ਗੱਡੀਆਂ ਸਾਰੀਆਂ ਜਾਂਦੀਆਂ। ਅੱਗੋਂ ਜਦੋਂ ਹਰਿਆਣਾ ਸਰਕਾਰ ਬੰਦ ਕੀਤੀ ਹੈ ਤੇ ਉਹਦੇ ਵਿੱਚ ਕਿਸਾਨਾਂ ਦਾ ਕੀ ਰੋਲ ਹੈ ਦੱਸੋ? ਉਹ 'ਚ ਕਿਸਾਨਾਂ ਕੋਈ ਰੋਲ ਨਹੀਂਗਾ। ਉਹਦੇ ਸਰਕਾਰਾਂ ਜਾਣ ਕੇ ਇਹ ਗੁੰਮਰਾਹ ਕਰ ਰਹੀਆਂ ਕਿਸਾਨਾਂ ਨੂੰ, ਬਦਨਾਮ ਕਰਦੇ ਤੁਰੀਆਂ ਵੀ ਹੈ, ਬਿਨਾਂ ਮਤਲਬ ਤੋਂ ਬਦਨਾਮ ਕਰ ਰਹੀਆਂ ਕਿਸਾਨਾਂ ਨੂੰ। ਕਿਸਾਨਾਂ ਆਪਦੀ ਮੰਗ ਤੇ ਖੜੇ ਆ। ਕਿਸਾਨ ਕਿਹਨਾਂ ਧੱਕਾ ਕਰ ਰਹੇ ਆ? ਕਿਸਾਨਾਂ ਜੀ ਕਰਦਾ ਸੀ ਧਰਨੇ ਲਾਈਏ, ਕਿਸਾਨਾਂ ਜੀ ਕਰਦਾ ਵੀ ਜਿਹੜੇ ਘਰ ਛੱਡ ਕੇ ਉੱਥੇ ਸਾਲ ਸਾਲ ਹੋ ਗਏ ਬੈਠਿਆਂ ਨੂੰ। ਸਾਡੀਆਂ ਮੰਗਾਂ ਮੰਗ ਲੈਣ, ਜਾਇਜ਼ ਮੰਗਾਂ ਸਾਡੀਆਂ ਕਿਉਂ ਨਹੀਂ ਮੰਨ ਰਹੇ ਇਹ? ਸਾਡਾ ਐਕਸ਼ਨ ਹੈ ਜੀ ਵੀ ਜੋ ਸਾਡੇ ਬੰਦੇ ਨੇ ਗ੍ਰਿਫਤਾਰ ਕੀਤੇ ਆ, ਉਹਨਾਂ ਬਾਰੇ ਅਸੀਂ ਸਾਰੇ ਬੈਠ ਕੇ ਰਿਹਾ ਕੀਤਾ ਜਾਵੇ। ਅਸੀਂ ਅੱਜ ਮੀਟਿੰਗ ਕਰਾਂਗੇ। ਮੀਟਿੰਗ ਕਰਨ ਤੋਂ ਬਾਅਦ ਜੋ ਸਾਡਾ ਇੱਥੇ ਏਜੰਡਾ ਹੋਊਗਾ, ਉਹਦੇ ਮੁਤਾਬਕ ਅਸੀਂ ਹੋਰ ਵੀ ਗ੍ਰਿਫਤਾਰੀਆਂ ਦੇਵਾਂਗੇ। ਸਾਡੇ ਬੰਦਿਆਂ ਦੇ ਜੇ ਜੇ ਨਜਾਇਜ਼ ਪਰਚੇ ਪਾਉਣਗੇ, ਅਸੀਂ ਪ੍ਰੋਟੈਸਟ ਇਦੋਂ ਜ਼ਿਆਦਾ ਵੀ ਕਰਾਂਗੇ, ਸੜਕਾਂ ਰੋਕਾਂਗੇ। ਸਾਡੇ ਬੰਦੇ ਹੀ ਇੱਥੋਂ ਲੈ ਰਹੇ ਆ, ਕੁਛ ਤਾਂ ਸਦਰ ਥਾਣਾ ਲੈ ਗਏ ਆ, ਕੁਛ ਅਰਨੀਆਂ ਵਾਲੇ ਚ ਲੈ ਗਏ ਆ, ਬਾਕੀ ਕੋਈ ਬੱਸਾਂ 'ਚ ਪਾ ਕੇ ਲੈ ਗਏ, ਉਹ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ।
ਬਾਕੀ ਬੰਦੇ ਉੱਥੇ ਜਿਹੜੇ ਖਨੌਰੀ ਬੈਠੇ ਸੀ, ਦੋ ਢਾਈ ਸੌ ਬੰਦਾ ਸਾਡਾ, ਉਹ ਵੀ ਇਹਨਾਂ ਨੇ ਉੱਥੋਂ ਲੈ ਕੇ ਚੱਕ ਕੇ ਪਤਾ ਨਹੀਂ ਕਿੱਥੇ ਗਏ। ਸਾਡੇ ਗੱਲਬਾਤ ਨਹੀਂ, ਅਸੀਂ ਤਾਂ ਆਪਦੀ ਮੀਟਿੰਗ ਕਰ ਰਹੇ ਹਾਂ। ਹੁਣ ਮੀਟਿੰਗ ਕਰਕੇ ਜੋ ਸਾਡਾ ਆਗੂਆਂ ਦਾ ਹੋਊਗਾ, ਉਹਦੇ ਮੁਤਾਬਕ ਅਸੀਂ ਆਪਦਾ ਅੱਗੇ ਚੱਲਾਂਗੇ। ਇੱਥੋਂ ਆਏ ਸੀ, ਇੱਥੋਂ ਆ ਕੇ ਬੁਲਾ ਕੇ ਗਏ ਆ ਵੀ ਜਿਹਨੇ ਗ੍ਰਿਫਤਾਰੀਆਂ ਦੇਣੀਆਂ ਦਿਓ। ਉੱਥੇ ਕਿਸਾਨ ਗਏ, ਕਿਸਾਨਾਂ ਨੂੰ ਉੱਥੋਂ ਗ੍ਰਿਫਤਾਰੀ ਕਰਕੇ ਬੱਸਾਂ 'ਚ ਬਹਾ ਕੇ, ਕਿਸੇ ਜੀਪਾਂ 'ਚ ਬਹਾ ਕੇ ਲੈ ਗਏ। ਇਹ ਨਹੀਂ ਪਤਾ ਕਿੱਥੇ ਕਿੱਥੇ ਲੈ ਕੇ ਗਏ। ਅਸੀਂ ਤਾਂ ਇੱਥੇ ਆਪਦੀ ਬ- ਬੈਠ ਰਹੇ, ਜੋ ਰੋਡ ਜਾਮ ਕਰਨੀ ਰੋਡ ਦੀ, ਅਸੀਂ ਰੋਡ ਵਾਸਤੇ ਆਏ ਸੀਗੇ।
ਅਸੀਂ ਤਾਂ ਰੋਡ ਵਾਸਤੇ ਆਏ ਸੀਗੇ, ਉੱਥੇ ਜਾ ਰਹੇ ਸੀਗੇ।
ਰੋਡ ਪਲਾਜ਼ਾ ਹੀ ਜਾਮ ਕਰਨਾ ਸੀਗਾ। ਅਸੀਂ ਇੱਥੇ ਆਪਦਾ ਇਕੱਠ ਕਰਕੇ ਉਸ ਤੋਂ ਬਾਅਦ ਇਕੱਠੇ ਹੋ ਗਏ ਸੀ, ਰੂਟ ਪਲਾਜ਼ਾ ਬਹਿਣਾ ਸੀਗਾ, ਪਰ ਸਾਨੂੰ ਇਹਨਾਂ ਨੇ ਪਹਿਲਾਂ ਹੀ ਉਸ ਤੋਂ ਜਾਣ ਤੋਂ ਰੋਕਤਾ, ਕੋਈ ਜਾਣ ਨਹੀਂ ਦਿੱਤਾ। ਧੱਕਾ ਕਰ ਰਹੀ ਹੈ ਸਰਕਾਰ ਸਾਡੇ ਨਾਲ, ਭਗਵੰਤ ਮਾਨ ਖਾਸ ਕਰਕੇ।
ਰੇ- ਰੇਲਵੇ ਟਰੈਕ ਤੇ ਲੈ ਕੇ ਗਏ ਆ ਜੀ ਵਿਰਾ ਕੇ, ਉੱਥੋਂ ਜਾ ਕੇ ਇਹਨਾਂ ਨੇ ਆਪਦੀ ਰਿਆਸਤ ਚ ਲੈ ਕੇ ਤੇ ਫਾਜ਼ਿਲਕਾ ਲੈ ਗਏ ਜੀ ਉਹਨਾਂ ਨੂੰ।
ਮੈਂ ਜਸਪ੍ਰੀਤ ਸਿੰਘ, ਤਹਿਸੀਲਦਾਰ ਫਾਜ਼ਿਲਕਾ। ਮੈਨੂੰ ਮਾਨਯੋਗ ਡੀਸੀ ਸਾਹਿਬ ਅ, ਫਾਜ਼ਿਲਕਾ, ਉਹਨਾਂ ਵੱਲੋਂ ਇੱਥੇ ਡਿਊਟੀ ਮੈਜਿਸਟ੍ਰੇਟ ਨਿਯੁਕਤ ਕੀਤਾ ਹੋਇਆ ਹੈ। ਅ, ਜਿਹੜੇ ਸਾਨੂੰ ਪ੍ਰਸ਼ਾਸਨ ਵੱਲੋਂ ਆਦੇਸ਼ ਆਏ ਨੇ, ਉਹ ਇਹੀ ਨੇ ਕਿ ਜਿਹੜੇ ਆਪਣੇ ਸਟੇਟ ਹਾਈਵੇ ਨੇ, ਕੋਈ ਵੀ ਰਸਤੇ ਨੇ, ਉਹਨਾਂ ਨੂੰ ਖੁੱਲ੍ਹਾ ਰੱਖਿਆ ਜਾਵੇ ਤੇ ਕਿਸੇ ਵੀ ਕੋਈ ਵੀ ਪਬਲਿਕ, ਜਿਹੜੀ ਆਮ ਜਨਤਾ ਹੈ, ਉਹਨਾਂ ਨੂੰ ਲੰਘਣ ਵੜਨ 'ਚ ਕੋਈ ਪ੍ਰੋਬਲਮ ਨਾ ਆਵੇ। ਇਸ ਕਰਕੇ ਅਸੀਂ ਇੱਥੇ ਮੌਜੂਦ ਹਾਂ ਡਿਊਟੀ ਤੇ। ਇੱਥੇ ਸਵੇਰੇ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਪ੍ਰੋਟੈਸਟ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਪ੍ਰੀਵੈਂਟਿਵ ਡਿਟੈਂਸ਼ਨ ਉਹਨਾਂ ਦੀ ਕੀਤੀ ਗਈ ਹੈ ਤੇ ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਜਾਇਆ ਗਿਆ ਹੈ ਤੇ ਜਿਹੜਾ ਸਟੇਟ ਹਾਈਵੇ ਹੈ ਉਹ ਖੁੱਲ੍ਹਾ ਹੈ ਤੇ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਆ, ਉਹਨੂੰ ਅਸੀਂ ਕੰਟਰੋਲ ਕਰ ਰਹੇ ਹਾਂ। ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਕਿਸਾਨ ਬੈਠੇ ਨੇ, ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਨੂੰ ਅਸੀਂ ਕੁਛ ਮਤਲਬ ਉਹਨਾਂ ਤੇ ਸਾਡੀ ਕੋਈ ਕੰਟਰੋਲ ਨਹੀਂ ਹੈਗਾ ਜੀ। ਉਹ ਬਸ ਸਾਡਾ ਤਾਂ ਹੈ ਕਿ ਜਿਹੜੇ ਰੋਡ ਨੇ ਉਹਨਾਂ ਨੂੰ ਖੁੱਲ੍ਹਾ ਰੱਖਿਆ ਜਾਵੇ। ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਜੇ ਕਰਦੇ ਨੇ ਉਹ, ਤਾਂ ਸਾਡੇ ਵੱਲੋਂ ਕੋਈ ਰੋਕ ਨਹੀਂ ਹੈ।
ਇਹ Punjab ਗਵਰਨਮੈਂਟ ਦੇ ਹੁਕਮ ਮੁਤਾਬਕ ਜਿਹੜਾ ਵੀ ਆ ਥੇ ਕਲੰਦਰ ਇੱਥੇ ਇਕੱਠ ਕੀਤਾ ਸੀ। ਇਕੱਠ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਥੇ ਕੁਝ ਉਹਨਾਂ ਨੂੰ ਡਿਟੇਨ ਕਰ ਲਿਆ ਵਾ। ਹੁਣ ਜੋ ਸੀਨੀਅਰ ਅਫਸਰਾਂ ਦਾ ਹੁਕਮ ਹੋਊਗਾ, ਉਹਦੇ ਮੁਤਾਬਕ ਜਿਹੜੀ ਆ ਇਹਨਾਂ ਦੇ ਕੋਈ ਕਾਰਵਾਈ ਕੀਤੀ ਜਾਊਗੀ।
ਕਿੰਨੇ ਕੁ ਕਿਸਾਨਾਂ ਨੂੰ ਜਿਹੜਾ ਡਿਟੇਨ ਕੀਤਾ ਗਿਆ ਜੀ?
ਇਹਦੇ ਬਾਰੇ ਪਤਾ ਨਹੀਂ, ਅਜੇ ਇੱਥੋਂ ਲ- ਭੇਜੇ ਹੀ ਆ, ਇੱਥੋਂ ਹੁਣ ਪਤਾ ਲੱਗਦਾ ਥਾਣੇ ਜਾ ਕੇ ਵੀ ਇਹਦੀ ਡਿਟੇਲ ਉਹੀ ਦੇਣਗੇ। ਅਜੇ ਅਜੇ ਸਾਨੂੰ ਇਹਦੇ ਬਾਰੇ ਪਤਾ ਨਹੀਂ। ਪਲਾਨ ਗਏ ਸੀ ਵੀ ਇਹਨਾਂ ਟੂਲ ਪਲਾਜ਼ਾ ਅੱਜ ਜਿਹੜੇ ਆ ਉਹਨਾਂ ਤੇ ਬਹਿਣਾ ਸੀ, ਬੰਦ ਕਰਨਾ ਸੀ।
ਅੱਛਾ।
ਜਿਹੜੇ ਕੱਲ ਉੱਥੇ ਖਨੌਰੀ ਦੇ ਕਰਕੇ, ਉਹਦੇ ਕਰਕੇ ਇਹਨਾਂ ਅੱਜ ਟੂਲ ਪਲਾਜ਼ਾ ਬੰਦ ਕਰਨਾ ਸੀ, ਇਸ ਕਰਕੇ ਇੱਥੇ ਇਕੱਠ ਇਹ ਗੁਰਦੁਆਰਾ ਸਾਹਿਬ ਹੋਏ। ਤਕਰੀਬਨ ਤੇ ਇੱਥੇ ਥੇ ਸਿਟੀ ਫਾਜ਼ਿਲਕਾ ਦੀ ਜਿਹੜੀ ਸਬ ਡਿਵੀਜ਼ਨ ਤੇ ਇੱਥੇ ਥੇ ਕਲੰਦਰ ਹੀ, ਤੇ ਹੋਰ ਤੇ ਕਿਤੇ ਨਹੀਂ ਹੋਈ ਅਜੇ ਤੱਕ। ਨਹੀਂ, ਉਹ ਤੇ ਬਾਕੀ ਅਸੀਂ ਭੇਜਤੇ, ਬਾਕੀ ਤੋਂ ਹੁਣ ਉਹ ਲੰਗਰ ਉਹਨਾਂ ਤਿਆਰ ਕੀਤਾ ਸੀ, ਲੰਗਰ ਛਕ ਕੇ ਉਹ ਵੀ ਜਾ ਰਹੇ ਆ।
ਦੇਖੋ ਜੀ, ਸ- ਅ, ਸਾਰੀ ਸਟੇਟ ਦੇ, Punjab ਸਟੇਟ 'ਚ ਇਹਨਾਂ ਦਾ ਸੱਦਾ ਸੀਗਾ ਜਿਹੜਾ ਰੋਡ ਬਲੌਕ ਕਰਨ ਦਾ, ਪਰ ਮਾਨਯੋਗ ਡੀਜੀਪੀ ਸਾਹਿਬ Punjab, ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਜੀ ਦੇ ਹੁਕਮ ਮੁਤਾਬਕ ਜਿਹੜਾ ਅਸੀਂ ਕਿਸਾਨਾਂ ਨੂੰ ਸਮਝਾ ਕੇ ਵੀ ਦੇਖੋ, ਅ, ਜਿਹੜਾ ਇਹ ਕੋਈ ਹੱਲ ਨਹੀਂਗਾ ਰੋਡ ਬਲੌਕ ਕਰਨਾ, ਸੋ ਉਹਨਾਂ ਨਾਲ ਅਸੀਂ ਕੋਆਪਰੇਟਿਵ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਅ, ਰੋਕਿਆ ਇਸ ਕੰਮ ਤੋਂ। ਫਾਜ਼ਿਲਕਾ ਜ਼ਿਲ੍ਹੇ ਦੀ ਗੱਲ ਕਰ ਲਈਏ ਤੇ ਇੱਥੇ ਜਲਾਲਾਬਾਦ, ਫਾਜ਼ਿਲਕਾ ਔਰ ਅਬੋਹਰ ਦੇ ਵਿੱਚ ਇਹਨਾਂ ਨੇ ਬੰਦ ਦਾ ਸੱਦਾ ਦਿੱਤਾ ਸੀਗਾ, ਪਰ ਹਾਲੇ ਤੱਕ ਜਿਹੜਾ ਅਸੀਂ ਕਿਤੇ ਵੀ ਕੋਈ ਬੰਦ ਨਹੀਂ ਹੋਣ ਦਿੱਤਾ। ਅੱਗੇ ਵੀ ਇਹੀ ਜਾਰੀ ਰਹੂਗਾ ਵੀ ਅਸੀਂ ਇਹਨਾਂ ਨਾਲ ਜਿਹੜਾ ਬੰਦ ਕਰਨ ਦਾ ਇਹਨਾਂ ਨੂੰ ਨਹੀਂ ਦੇਵਾਂਗੇ। ਨਹੀਂ, ਘੇਰਾਬੰਦੀ ਨਹੀਂ, ਅਸੀਂ ਦੇਖੋ ਜੀ ਡਿਊਟੀ ਹੈ ਉਹਨਾਂ ਨੂੰ, ਜਿਹੜਾ ਵੀ ਕੋਈ ਕਿਸਾਨ ਹੁੰਦਾ ਸਮਝਾ ਕੇ, ਦੇਖੋ ਇਹ ਸਰਕਾਰ ਨਾਲ ਮਸਲਾ ਕੋਈ ਬੈਠ ਕੇ ਹੱਲ ਹੋ ਸਕਦਾ, ਨਾ ਕਿ ਅਸੀਂ ਇਸ ਤਰ੍ਹਾਂ ਕੋਈ ਸੜਕਾਂ ਜਾਮ ਕਰਕੇ ਆਮ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਹੈ। ਸੋ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਉਹਨਾਂ ਨੇ ਮੰਨਿਆ ਵੀ ਆ, ਔਰ ਕਈਆਂ ਦੇ ਨਾਲ ਚਲੋ ਜਿਹੜਾ ਕੋਈ ਤਲਖੀ ਵਾਲਾ ਵੀ ਹੁੰਦਾ ਉਹਦੇ ਨਾਲ ਉਸ ਤਰ੍ਹਾਂ ਵੀ ਪੇਸ਼ ਆਇਆ ਜਾਊਗਾ। ਗੁਰਦੁਆਰਾ ਸਾਹਿਬ ਦੇ ਵਿੱਚ ਕਰੀਬ ਪੰਜਾਹ ਕੁ ਕਿਸਾਨ ਇਕੱਠੇ ਹੋਏ ਸੀਗੇ, ਜਿਨ੍ਹਾਂ ਨੂੰ ਅਸੀਂ ਸਮਝਾ ਕੇ ਜਿਹੜਾ ਅਸੀਂ ਇੱਕ ਵਾਰ ਭੇਜਿਆ। ਉਸ ਤੋਂ ਇਲਾਵਾ ਵੀ ਜਿਹੜੇ ਕੋਈ ਆ ਰਹੇ ਨੇ ਉਹਨਾਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਉਹਨਾਂ ਨੂੰ ਭੇਜਿਆ ਜਾਊਗਾ। ਹਾਲ ਦੀ ਘੜੀ ਤਾਂ ਦੇਖੋ ਇਹਨਾਂ ਨੂੰ ਸਮਝਾ ਕੇ ਉੱਥੇ ਅਸੀਂ ਰੱਖਿਆ, ਗੱਲਬਾਤ ਚੱਲ ਰਹੀ ਹੈ ਔਰ ਮਾਨਯੋਗ ਐਸਐਸਪੀ ਸਾਹਿਬ, ਡੀਸੀ ਸਾਹਿਬ ਦਾ ਜੋ ਹੁਕਮ ਹੋਊਗਾ ਉਹ ਅਸੀਂ ਕਰਾਂਗੇ। ਹਾਲ ਦੀ ਘੜੀ ਤਾਂ ਸੁਖਾਵਾਂ ਮਾਹੌਲ ਆ, ਜੇ ਇਨ ਕੇਸ ਸਾਨੂੰ ਕੋਈ ਐਕਸ਼ਨ ਕਰਨਾ ਪਿਆ ਤਾਂ ਉਹ ਹੁਕਮ ਲੈ ਕੇ ਅਸੀਂ ਕਰਾਂਗੇ ਜੀ।
ਆਪਣਾ ਜੀ ਹਰਜਿੰਦਰ ਸਿੰਘ, ਪਿੰਡ ਸ਼ਾਹਪੁਰਾ ਜੀ, ਡਿਸਟ੍ਰਿਕਟ ਫਾਜ਼ਿਲਕਾ। ਅੱਜ ਜੀ ਸਾਰੇ ਕਿਸਾਨ ਜਿਹੜੇ ਹੈਗੇ ਆ ਵੀਰ, ਜੋ ਖਨੌਰੀ ਤੋਂ ਸਾਡੇ ਜਗਜੀਤ ਸਿੰਘ ਡੱਲੇਵਾਲ ਨੂੰ, ਸਾਡੇ ਲੀਡਰ ਨੂੰ ਸਰਕਾਰ ਨੇ ਧੱਕੇ ਨਾਲ ਡਿਟੇਨ ਕੀਤਾ, ਉਹਦੇ ਸਬੰਧ ਦੇ ਵਿੱਚ ਸਾਰੇ ਜਿਹੜੀ ਸਮੂਹ ਸੰਗਤ ਆਸੇ-ਪਾਸੇ ਪਿੰਡਾਂ ਦੀ ਇਕੱਠੀ ਹੋਈ ਵੀ ਹੈ। ਕੁਝ ਸਾਡੇ ਇੱਥੋਂ ਸਾਡੇ ਲੀਡਰਾਂ ਨੂੰ ਜਿਹੜੀ ਪੁਲਿਸ ਧੱਕੇ ਨਾਲ ਪ੍ਰਸ਼ਾਸਨ ਇੱਥੋਂ ਵੀ ਡਿਟੇਨ ਕਰਕੇ ਫਾਜ਼ਿਲਕਾ ਦੀ ਪੁਲਿਸ ਲੈ ਕੇ ਗਈ ਹੈ। ਸੋ ਜਿਹੜੀ ਅੱਗੇ ਦੀ ਰਣਨੀਤੀ ਅਸੀਂ ਉਹਦੇ ਸਬੰਧ ਦੇ ਵਿੱਚ ਅਸੀਂ ਬਣਾ ਰਹੇ ਹਾਂ ਵੀ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਛਡਾਉਣ ਲਈ ਤੇ ਹੋਰ ਜਿਹੜੇ ਕਿਸਾਨ ਹੈਗੇ ਆ ਸਾਡੇ ਲੀਡਰ, ਜਿਵੇਂ ਅਰਨੀਵਾਲਾ ਵਿਖੇ ਰਾਤ ਸਾਡੇ ਪਿੰਡ ਸ਼ਾਹਪੁਰਾ ਦੇ ਕਰੀਬ ਦਸ ਕਿਸਾਨਾਂ ਨੂੰ ਉਹਨਾਂ ਨੇ ਅਰੈਸਟ ਕੀਤਾ, ਉਹਨਾਂ ਨੂੰ ਛਡਾਉਣ ਦੇ ਤੇ ਸਮੁੱਚੇ Punjab ਦੇ ਕਿਸਾਨਾਂ ਨੂੰ ਛਡਾਉਣ ਦੇ ਸੰਬੰਧ ਦੇ ਵਿੱਚ ਡੱਲੇਵਾਲ ਦੇ ਹੱਕ ਦੇ ਵਿੱਚ ਅਸੀਂ ਇਹ ਜਿਹੜਾ ਇਕੱਠ ਕੀਤਾ ਅੱਜ ਪਿੰਡ ਥੇ ਕਲੰਦਰ ਵਿਖੇ। ਸੋ ਜੇ ਅੱਗੇ ਮੰਨ ਲਓ ਵੀ ਸਰਕਾਰ ਕਿਸਾਨਾਂ ਨਾਲ ਐਵੇਂ ਧੱਕਾ ਕਰੂਗੀ, ਜੋ ਸਾਨੂੰ ਲੱਗਿਆ ਵੀ ਸਰਕਾਰ ਜਿਹੜੀ ਹੈ ਉਹ ਸੈਂਟਰ ਦੀ ਸਰਕਾਰ ਨਾਲ ਮਿਲ ਗਈ ਆ, ਮੋਦੀ ਸਰਕਾਰ ਨਾਲ ਮਿਲ ਗਈ ਹੈ, ਜਿਵੇਂ ਮੋਦੀ ਸਰਕਾਰ ਨੇ ਕੀਤਾ ਸੀ ਉਵੇਂ Punjab ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਇਸ ਗੱਲਾਂ ਤੇ ਉਤਰ ਆਈ ਹੈ। ਜੋ ਬਹੁਤ ਹੀ ਇਹ ਨਿੰਦਣਯੋਗ ਗੱਲ ਹੈਗੀ ਹੈ ਵੀ ਸਰਕਾਰ ਨੇ ਜਿਹੜਾ ਕਿਸਾਨਾਂ ਦੇ ਨਾਲ ਮੀਟਿੰਗ ਦੇ ਦਾ ਜਿਹੜਾ ਦੇ ਕੇ ਉਹਨਾਂ ਨੂੰ ਸੱਦਾ ਤੇ ਉਹਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਇਹ ਬਹੁਤ ਹੀ ਨਿੰਦਣਯੋਗ ਹੈ। ਇਹਦੀ ਅਸੀਂ ਬਹੁਤ ਸਾਰੇ ਹੀ ਕਿਸਾਨ ਵੀਰ ਇਹਦੀ ਨਿਖੇਧੀ ਕਰਦੇ ਹਾਂ।
ਪੁਰਜੋਰ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਗਜੀਤ ਸਿੰਘ ਡੱਲੇਵਾਲ ਨੂੰ ਰਿਹਾ ਕੀਤਾ ਜਾਵੇ ਤੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਉਹ ਜਿਹੜੀਆਂ ਸੈਂਟਰ ਸਰਕਾਰ ਨੂੰ ਵੀ ਤੇ Punjab ਸਰਕਾਰ ਨੂੰ ਵੀ ਇਹ ਇਹ ਮੰਗੀਆਂ ਜਾ ਮੰਨੀਆਂ ਜਾਣ। ਡਿਟੇਨ ਜੀ ਜਿਹੜੇ ਖਨੌਰੀ ਬਾਰਡਰ ਤੇ ਸੀ ਸਾਰੇ ਸਾਡੇ ਜਿਹੜੇ ਟਰੈਕਟਰ ਭੰਨ ਤੋੜ ਕਰਤੀ। ਇੱਥੋਂ ਇੱਥੋਂ ਕਰੀਬ ਥਾਣਾ ਅਰਨੀ ਵਾਲੇ ਵਿਖੇ ਬਾਰਾਂ ਤੇਰਾਂ ਜਿਹੜੇ ਕਿਸਾਨ ਹੈਗੇ ਆ, ਪੰਦਰਾਂ ਦੇ ਕਰੀਬ ਹੋਣਗੇ, ਉਹ ਰਾਤ ਹੀ ਡਿਟੇਨ ਕੀਤੇ ਆ। ਇੱਥੋਂ ਵੀ ਕਰੀਬ ਚਾਲੀ ਪੰਤਾਲੀ ਦੇ ਪੰਜਾਹ ਦੇ ਕਰੀਬ ਜਿਹੜੇ ਕਿਸਾਨ ਆ ਡਿਟੇਨ ਕਰ ਲਏ ਆ ਉਹਨਾਂ ਨੇ, ਪੁਲਿਸ ਨੇ। ਸਾਨੂੰ ਵੀ ਇਹ ਡਰ ਆ, ਡਰ ਦਾ ਮਾਹੌਲ ਹੈ ਜੀ। ਹੁਣ ਪੁਲਿਸ ਪ੍ਰਸ਼ਾਸਨ ਪੂਰਾ ਮੁਸਤੈਦੀ ਨਾਲ ਇਹ ਪਿੰਡਾਂ ਦੇ ਵਿੱਚ ਗੇੜੇ ਵੀ ਕੱਢ ਰਹੇ ਹੈਗੇ ਆ। ਜਿਹੜੇ ਮੇਨ ਲੀਡਰ ਹੈ ਉਹਨਾਂ ਨੂੰ ਵੀ ਅਰੈਸਟ ਕਰਨ ਦਾ ਸਾਨੂੰ ਖਤਰਾ ਹੈਗਾ, ਕਿਉਂ ਕਿਉਂਕਿ ਪ੍ਰੋਟੈਸਟ ਹੀ ਨਹੀਂ ਕਰਨ ਦੇ ਰਹੇ। ਸਰਕਾਰ ਜਿਹੜੀ ਸਰਕਾਰ ਸੀਗੀ ਕਹਿ ਰਹੀ ਸੀ ਵੀ ਅਸੀਂ ਕਿਸਾਨਾਂ ਦੀ ਸਰਕਾਰ ਆ, ਕਿਸਾਨਾਂ ਦੇ ਆਧਾਰ ਤੇ ਬਣੀ ਸੀ। ਕਹਿ ਭਗਵੰਤ ਮਾਨ ਕਹਿ ਰਿਹਾ ਸੀਗਾ ਵੀ ਮੈਂ ਕਿਸਾਨ ਦਾ ਮੁੰਡਾ, ਮਾਸਟਰ ਦਾ ਮੁੰਡਾ, ਉਹ ਕਿਸਾਨਾਂ ਦੇ ਖਿਲਾਫ ਚੱਲ ਰਿਹਾ। ਹੁਣ ਅੱਜ ਦਾ ਐਕਸ਼ਨ ਪਲਾਨ ਸੀ ਅਸੀਂ ਜੀ ਰੋਡਾਂ ਤੇ, ਪਹਿਲੀ ਗੱਲ ਤਾਂ ਅਸੀਂ ਇਹ ਸੀਗਾ ਵੀ ਸਾਡੇ ਰੋਡ ਜਾਮ ਕਰਨੇ ਸੀ ਅਸੀਂ, ਪਰ ਅਸੀਂ ਥੋੜਾ ਜਿਹਾ ਸੋਚ ਵਿਚਾਰ ਕਰਕੇ ਅਸੀਂ ਉਸ ਤਰੀਕਾ ਅਪਣਾ ਰਹੇ ਹਾਂ। ਕੋਈ ਹੁਣ ਮੀਟਿੰਗ ਕਰਕੇ ਦੇਖਦੇ ਹਾਂ ਵੀ ਕੱਲ ਤੇ ਜਾਂ ਸ਼ਾਮ ਤੇ ਕੋਈ ਪ੍ਰਬੰਧ ਕਰਕੇ ਜਿਵੇਂ ਵੀ ਅੱਗੇ ਕਾਲ ਆਊਗੀ ਉੱਪਰੋਂ, ਉਸ ਤਰੀਕੇ ਨਾਲ ਅਸੀਂ ਅੱਗੇ ਜਿਹੜਾ ਪ੍ਰਬੰਧ ਕਰਕੇ ਤੇ ਉਸ ਤਰੀਕੇ ਨਾਲ ਅਸੀਂ ਜਿਹੜਾ ਅੱਗੇ ਚੱਲਾਂਗੇ। ਜਥੇਬੰਦੀ ਨੂੰ ਲੀਡ ਤਾਂ ਜੀ ਜਗਜੀਤ ਸਿੰਘ ਡੱਲੇਵਾਲ ਹੀ ਕਰ ਰਹੇ ਆ ਤੇ ਹੋਰ ਵੀ ਨਾਲ ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਦੇ ਆਧਾਰ ਤੇ ਹੀ ਚੱਲ ਰਹੇ ਆ ਸਾਰੇ। ਮੈਸੇਜ ਇਹ ਹੀ ਆ ਰਹੇ ਆ ਵੀ ਜੇ ਆਪਾਂ ਜਿਹੜੀਆਂ ਮੰਗਾਂ ਆਪਣੀਆਂ ਮਨਵਾਉਣੀਆਂ, ਹੋਰ ਕਿਸੇ ਵੀ ਆਪਾਂ ਮੰਨ ਲਓ ਵੀ ਗੱਲ ਤੋਂ ਪਿੱਛੇ ਨਹੀਂ ਹਟਣਾ ਜਿੰਨਾ ਚਿਰ ਮੰਗਾਂ ਨਾ ਮੰਨੀਆਂ ਜਾਣਗੀਆਂ। ਇਸੇ ਤਰ੍ਹਾਂ ਪ੍ਰੋਟੈਸਟ ਹੁੰਦੇ ਰਹਿਣਗੇ, ਕਿਸਾਨ ਵੱਧ ਤੋਂ ਵੱਧ ਰਲੀ ਜਾਂਦੇ। ਪ੍ਰਸ਼ਾਸਨ ਨਾਲ ਹਜੇ ਕੋਈ ਗੱਲਬਾਤ ਨਹੀਂ ਹੋਈ, ਕਿਸੇ ਨਾਲ ਵੀ ਗੱਲ ਨਹੀਂ ਹੋਈ।
ਤੁਹਾਡੇ ਨਾਲ ਕੋਈ ਗੱਲ ਹੋਈ?
ਉਹ ਤਾਂ ਪੁਲਿਸ ਤਾਂ ਆਉਂਦੀ ਆ, ਜੇ ਕੋਈ ਪੰਜ ਬੰਦੇ ਖੜੇ ਹੈਗੇ ਆ, ਕਿਤੇ ਵੀ ਖੜੇ ਦਿਸਦੇ ਆ ਤੇ ਉਹਨਾਂ ਨੂੰ ਚੱਕ ਕੇ ਉਹ ਲੈ ਜਾਂਦੇ ਆ। ਤੇ ਗੁਰਦੁਆਰੇ ਦੇ ਵਿੱਚ ਇਕੱਠ ਦੇ ਅਸੀਂ ਹਜੇ ਸੜਕ ਤੇ ਨਹੀਂ ਗਏ ਜੀ।
ਅੱਛਾ।
ਜੇ ਬਾਹਰ ਨਿਕਲਾਂਗੇ ਤੇ ਉੱਥੇ ਡਿਟੇਨ ਕਰਨਗੇ ਉਹ। ਐਕਚੁਅਲੀ ਜੇ ਵੀ ਜੋ ਵੀ ਰੋਡ ਤੇ ਜਾਊਗਾ ਉਹਨੂੰ ਡਿਟੇਨ ਕਰਨ ਦਾ ਉਹ ਮੈਸੇਜ ਦੇ ਗਏ ਆ ਵੀ ਜੇ ਕੋਈ ਰੋਡ ਤੇ ਜਾਊਗਾ ਤੇ ਉਹਨੂੰ ਅਸੀਂ ਡਿਟੇਨ ਕਰਾਂਗੇ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਆਜਮਾਲਾ, ਪਿੰਡ ਪ੍ਰਧਾਨ ਹੈ। ਅਸੀਂ ਤਾਂ ਇਸ ਕਰਕੇ ਆਏ ਵੀ ਜਿਹੜਾ ਜੋ ਸਰਦਾਰ ਡੱਲੇਵਾਲ ਸਿੰਘ ਨੂੰ ਇਹਨਾਂ ਨੇ ਕੱਲ ਮੀਟਿੰਗ ਚੱਲ ਰਹੀ ਸੀ, ਉਹਦੇ ਵਿੱਚ ਇਹਨਾਂ ਨੇ ਉਹਨੂੰ ਗ੍ਰਿਫਤਾਰੀ ਕੀਤਾ ਹੈ। ਗ੍ਰਿਫਤਾਰ ਕਰਨ ਦੇ ਬਾਵਜੂਦ ਉੱਥੋਂ ਜਿਹੜਾ ਬਾਅਦ ਚ ਉਹਨਾਂ ਨੂੰ ਲੈ ਗਏ ਆ, ਪੰਧੇਰ ਸਾਹਿਬ ਨੂੰ ਵੀ ਕੀਤਾ ਹੈ। ਅਸੀਂ ਤਾਂ ਉਸ ਸੰਬੰਧ ਜਾਏ ਵੀ ਜਿਹੜੇ ਸਾਡੇ ਬੰਦੇ ਚੱਕ ਕੇ ਲੈ ਕੇ ਗਏ ਆ ਕਿਸਾਨ ਭਰਾਵਾਂ ਨੂੰ, ਉਹ ਗਲਤ ਕੀਤਾ ਇਹਨਾਂ ਨੇ। ਜੋ ਸਾਡਾ ਖਨੌਰੀ ਬਾਰਡਰ ਤੇ ਨੁਕਸਾਨ ਟਰੈਕਟਰ ਟਰਾਲੀਆਂ ਦਾ, ਦੋ ਤੰਬੂਆਂ ਦਾ, ਹੋਰ ਸਾਡਾ ਨੁਕਸਾਨ ਬਹੁਤ ਜ਼ਿਆਦਾ ਕੀਤਾ। ਉਹ ਇਹਨਾਂ ਨੂੰ ਨਹੀਂ ਕਰਨਾ। ਪ੍ਰਸ਼ਾਸਨ ਨੂੰ ਪਹਿਲਾਂ ਅਸੀਂ ਸਾਨੂੰ ਕਾਲ ਦੇ ਦਿੰਦੇ ਟਾਈਮ।